ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ Amritpal ਦਾ ਭਰਾ ਇਹ ਨਸ਼ਾ ਪੀਣੇ ਪੰਜਾਬ ਬਚਾਉਣਗੇ? Amritpal ਤੋਂ ਆਪਦਾ ਭਰਾ ਨਹੀਂ ਸਾਂਭਿਆ ਗਿਆ, ਇਹ ਪੰਜਾਬ ਸਾਂਭਣਗੇ? ਇਹ ਆਪਦੇ ਭਰਾ ਦਾ ਨਸ਼ਾ ਨਹੀਂ ਛੁਡਾ ਸਕਿਆ, ਕੀ ਇਹ ਪੰਜਾਬ ਦੇ ਲੋਕਾਂ ਦਾ ਨਸ਼ਾ ਛੁਡਾਉਣਗੇ? ਇਹ ਗੱਲਾਂ ਕਰਵਾ ਕੇ ਸਰਕਾਰ ਵੀ ਖੁਸ਼ ਹੋ ਜਾਊਗੀ ਔਰ ਸਾਡਾ ਪ੍ਰਸ਼ਾਸਨ ਵੀ ਖੁਸ਼ ਹੋ ਜਾਊਗਾ। ਮੈਂ ਤਾਂ ਸਰਕਾਰ ਹੀ ਕਹੂੰਗਾ, ਜਿਹੜਾ ਕੰਮ ਸਰਕਾਰ ਕਵੇ ਉਹੀ ਕੰਮ ਹੁੰਦਾ। ਇਹ ਜਿਹੜੀ ਸਰਕਾਰ ਆ, ਇਹ ਰਾਜਾ ਹੁੰਦੀ ਆ ਤੇ ਬਾਕੀ ਪਰਜਾ, ਤੇ ਪਰਜਾ ਨੂੰ ਸੰਭਾਲਣ ਵਾਲੀ ਵੀ ਰਾਜੇ ਨੇ ਪੈਦਾ ਕੀਤੀ ਹੁੰਦੀ ਆ। ਹੁਣ ਮੈਂ ਇਹ ਕਹੂੰਗਾ ਕਿ ਜਿਹੜਾ ਗੱਲ ਕਰੀਏ, ਹੁਣ ਮੈਂ ਤੇ ਇਹੀ ਸੁਣ ਰਿਹਾ ਕਿ Amritpal ਦਾ ਜਿਹੜਾ ਭਰਾ ਉਹ ਨਸ਼ਾ ਪੀਂਦਾ, ਉਹ ਨਸ਼ਾ ਕਰਦਾ, ਉਹਦਾ ਡੋਪ ਟੈਸਟ ਪੋਜ਼ਿਟਿਵ ਆ ਗਿਆ। ਨੈਗੇਟਿਵ ਕਿਵੇਂ ਆ ਜਾਂਦਾ? ਇਹ ਤਾਂ ਇੱਕ ਬਾਥਰੂਮ ਆ, ਇਹਦੇ ਵਿੱਚ ਤਾਂ ਜਦੋਂ ਮੈਂ ਅਸਲੇ ਦਾ ਲਾਇਸੈਂਸ ਬਣਵਾਉਣਾ ਸੀ ਤਾਂ ਉਹ ਕਹਿੰਦੇ ਸੀ ਵੀ ਜੇ ਸਿਰ ਸਿਰ ਦੁਖਣੇ ਦੀ ਗੋਲੀ ਵੀ ਖਾਧੀ ਹੋਈ, ਉਹਦੇ ਵਿੱਚ ਨਸ਼ਾ ਹੋਇਆ ਤੇ ਤੁਹਾਡਾ ਜਿਹੜਾ ਡੋਪ ਟੈਸਟ ਆ ਉਹ ਪੋਜ਼ਿਟਿਵ ਆ ਸਕਦਾ। ਇਹ ਉਹਨਾਂ ਦੀਆਂ ਕਹਿਣ ਦੀਆਂ ਗੱਲਾਂ ਸੀਗੀਆਂ। ਹੁਣ ਮੈਂ ਇਹ ਗੱਲ ਕਹੂੰਗਾ ਕਿ ਨਸ਼ਾ ਪੀਣ ਵਾਲਿਆਂ ਨੂੰ ਤੁਸੀਂ ਚੱਕ ਲਿਆ, ਮੰਨਦੇ ਆ ਗੱਲ, ਪਰ ਜਿਹੜੇ ਨਸ਼ਾ ਪੀ ਰਿਹਾ ਤਾਂ ਪੰਜਾਬ ਨਸ਼ਾ ਕਰ ਰਿਹਾ ਇਸ ਵਕਤ, ਇਸ ਵਕਤ ਅੱਧਾ ਪੰਜਾਬ ਦੀ ਜਿਹੜੀ ਨੌਜਵਾਨੀ ਆ, ਅੱਧੇ ਨਾਲੋਂ ਜ਼ਿਆਦੇ ਨਸ਼ੇ 'ਚ ਤਬਾਹ ਹੋ ਰਹੀ ਆ। ਹਰ ਪਿੰਡ ਵਿੱਚ ਜੇਕਰ ਪੰਜ ਸੌ ਨੌਜਵਾਨ, ਉਹਦੇ ਵਿੱਚੋਂ ਤਿੰਨ ਸੌ ਨੌਜਵਾਨ ਨਸ਼ਾ ਕਰ ਰਿਹਾ। ਕੀ ਤੁਸੀਂ ਨਸ਼ਾ ਬੰਦ ਕਰਾਤਾ? ਕੀ ਤੁਸੀਂ ਨਸ਼ਾ ਪੀਣ ਵਾਲਿਆਂ ਨੂੰ ਚੱਕੋਗੇ? ਇਹ ਦੱਸੋ। ਮੈਂ ਤਾਂ ਇਹ ਇਹ ਜਿੰਨੇ ਕੁ ਮੇਰੇ ਸਵਾਲ ਆ ਭਾਈ, ਮੈਂ ਉਨੀ ਕੁ ਗੱਲ ਕਰੂੰਗਾ। ਸਭ ਤੋਂ ਵੱਡੀ ਤਾਂ ਮੈਂ ਸਰਕਾਰ ਨੂੰ ਪੁੱਛਦਾ ਤੇ ਮੈਂ ਪੁਲਿਸ ਵਾਲਿਆਂ ਦੀ ਇੱਥੇ ਜਿਹੜਾ ਕਹ ਲਓ ਸਲਾਮ ਕਰਦਾ ਕਿ ਉਹਨਾਂ ਨੇ ਨਸ਼ਾ ਪੀਣ ਵਾਲਿਆਂ ਨੂੰ ਚੱਕ ਲਿਆ। ਪਰ ਜਿਸ ਦਿਨ ਆ ਜਿਮਨੀ ਚੋਣ ਦੀਆਂ ਵੋਟਾਂ ਪੈ ਰਹੀਆਂ ਸੀ ਦਸ ਤਰੀਕ ਨੂੰ ਜਲੰਧਰ ਦੇ ਵਿੱਚ, ਉਸ ਟਾਈਮ ਤੇ ਸਰਕਾਰ ਦੇ ਬੰਦੇ ਸ਼ਰਾਬ ਦੇ ਕੇ ਵੋਟਾਂ ਮੰਗ ਰਹੇ ਸੀ ਤੇ ਉਹ ਬੰਦੇ ਗ੍ਰਿਫਤਾਰ ਕਰ ਲਏ ਆ। ਸਭ ਤੋਂ ਵੱਡੀ ਗੱਲ ਤੇ ਆਉਂਦੀ ਇੱਥੇ, ਹੁਣ ਸ਼ਰਾਬ ਦੇ ਕੇ ਵੋਟਾਂ ਮੰਗ ਰਹੇ ਸੀ, ਨਸ਼ਾ ਦੇ ਕੇ ਵੋਟਾਂ ਮੁੱਲ ਖਰੀਦ ਰਹੇ ਸੀ, ਕੀ ਉਹ ਸਰਕਾਰ ਤੇ ਪਰਚਾ ਕਰਤਾ ਕਿਸੇ ਨੇ? ਜਾਂ ਭਗਵੰਤ ਮਾਨ ਦੇ ਬੰਦੇ ਜਾਂ ਜਿਹੜਾ ਉਹ ਐਮਐਲਏ ਚੋਣ ਲੜ ਰਿਹਾ ਸੀ ਜਿਮਨੀ ਚੋਣ ਤੋਂ, ਉਹਨੂੰ ਚੱਕ ਲਿਆ? ਜਿਹੜਾ ਤਾਂ ਸਰਕਾਰ ਦੇ ਬੰਦੇ ਕੰਮ ਕਰਨ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ, ਤੇ ਜਿਹੜੇ ਬੰਦੇ ਨਸ਼ਾ ਬੰਦ ਕਰਾਉਣ ਦੀ ਗੱਲ ਕਰਦੇ ਆ, ਤੁਸੀਂ ਉਹਨਾਂ ਨੂੰ ਜਾਣ ਕੇ ਪੰਜਾਬ ਦੇ ਵਿੱਚ ਬਦਨਾਮ ਕਰਾਉਂਦੇ ਆ ਕਿ ਆ ਵੇਖ ਲਓ, ਉਹਦਾ ਤਾਂ ਭਾਈ ਭਰਾ ਨਸ਼ਾ ਕਰਦਾ ਸੀਗਾ। ਤੇ ਜੇਕਰ ਉਹਦਾ ਭਰਾ ਨਸ਼ਾ ਕਰਦਾ ਹੁੰਦਾ ਤੇ ਭਾਈ ਉਹ ਸਰਕਾਰ ਦੇ ਵਿਰੁੱਧ ਅੰਮ੍ਰਿਤਸਰ ਧਰਨਾ ਲਾ ਕੇ ਨਹੀਂ ਬਹਿੰਦੇ ਸੀ। ਇਹ ਨੋਟ ਕਰੋ ਗੱਲ।
ਜੇਕਰ ਨਸ਼ਾ ਕਰਨਾ ਗੁਨਾਹ, ਤਾਂ ਫਿਰ ਸਾਡੇ ਮੁੱਖ ਮੰਤਰੀ ਤੇ ਵੀ ਇਹ ਸਵਾਲ ਚੱਕੇ ਜਾਂਦੇ ਆ ਕਿ ਜੀ ਇਹ ਤਾਂ ਸ਼ਰਾਬ ਪੀਂਦੇ ਆ ਤੇ ਇਹ ਤਾਂ ਸਾਰੇ ਪੰਜਾਬ ਨੂੰ ਚਲਾਉਂਦੇ ਆ। ਹੁਣ ਸਭ ਤੋਂ ਵੱਡੀ ਗੱਲ ਤਾਂ ਇੱਥੇ ਆ ਕਿ ਕੋਈ ਨਸ਼ਾ ਬੰਦ ਕਰਾਉਣ ਵਾਸਤੇ ਕੰਮ ਨਹੀਂ ਹੋ ਰਿਹਾ, ਇਹ ਸਿਰਫ ਤੇ ਸਿਰਫ ਨਾਮ ਬਦਨਾਮ ਕਰਨ ਵਾਸਤੇ ਕੰਮ ਹੋ ਰਿਹਾ। ਕੋਈ ਨਸ਼ਾ ਨੁਸ਼ਾ ਪੀਣਾ ਵੇਚਣਾ ਤਾਂ ਬਾਅਦ ਦੀ ਗੱਲ ਰਹਿ ਗਈ ਆ। ਕਿ ਜਿਹੜਾ ਤੁਸੀਂ ਨਸ਼ਾ ਫੜਿਆ ਉਹ ਹੁਣ ਇਸ ਵਕਤ ਪੰਜਾਬ ਦੇ ਵਿੱਚੋਂ ਬੰਦ ਹੋ ਸਕਦਾ? ਜਿਹੜਾ ਨਸ਼ਾ ਮੈਂ ਕਿਸੇ ਦੂਰ ਦੀ ਆਈਡਰੈਕਸ ਤੋਂ ਛੱਡ ਕੇ ਪਹਿਲਾਂ ਮੈਂ ਚਿੱਟੇ ਦੀ ਗੱਲ ਕਰਦਾ, ਚਿੱਟੇ ਦੇ ਨਾਲ ਨੌਜਵਾਨੀ ਤਬਾਹ ਹੋ ਰਹੀ ਆ। ਕੀ ਆ ਜਿਹੜੇ ਪੀਣ ਵਾਲੇ ਬੰਦਿਆਂ ਦੀ ਜਦੋਂ ਅਸੀਂ ਰਪਟ ਲਿਖਾਉਂਦੇ ਆ ਕਿ ਜੀ ਇਹ ਤਾਂ ਚੋਰੀ ਕਰ ਰਹੇ ਆ, ਉਦੋਂ ਪੁਲਿਸ ਇਹ ਕਹਿੰਦੀ ਹੁੰਦੀ ਆ ਯਾਰ ਅਸੀਂ ਇਹਨਾਂ ਦਾ ਕੀ ਕਰੀਏ, ਤੁਸੀਂ ਦੱਸੋ, ਨਸ਼ਾ ਕਰਦੇ ਆ। ਹੁਣ ਇਹ ਇਹ ਪੰਜਾਬ ਗਵਾਹ ਇਸ ਗੱਲ ਦਾ, ਜਿਹੜੇ ਬੰਦੇ ਚਿੱਟਾ ਪੀਂਦੇ ਆ ਉਹ ਵਿਚਾਰੇ ਮਜਬੂਰੀ ਦੇ ਵਿੱਚ ਫਿਰ ਚੋਰੀ ਕਰਦੇ ਆ। ਉਹਨਾਂ ਬਾਰੇ ਕੋਈ ਦਰਖਾਸਤਾਂ ਦੇਣ ਜਾਵੇ ਥਾਣੇ ਦੇ ਵਿੱਚ, ਕਿਹਾ ਕੀ ਜਾਂਦਾ ਕਿ ਯਾਰ ਅਸੀਂ ਇਹਨਾਂ ਦਾ ਕੀ ਕਰੀਏ। ਤੇ ਹੁਣ ਤੁਸੀਂ ਉਹਦਾ ਕੀ ਕਰਨਾ? ਸਿਰਫ ਨਾਮ ਹੀ ਬਦਨਾਮ ਕਰਵਾਉਣਾ ਸਰਕਾਰ ਨੂੰ ਕਹਿ ਰਿਹਾ। ਇਹ ਪੰਜਾਬ ਦੇ ਲੋਕੋ, ਤੁਸੀਂ ਐ ਕਰੋ, ਆਪਦੇ ਕਿਸੇ ਬਜ਼ੁਰਗ ਨੂੰ ਮੇਰੀ ਆ ਗੱਲ ਵਿਖਾ ਦਿਓ, ਸੁਣਾ ਦਿਓ ਗੱਲ ਕਿ ਤੁਹਾਡੇ ਬਜ਼ੁਰਗ ਦੀ ਜੇਕਰ ਉਮਰ ਸੱਤਰ ਸਾਲ ਆ ਤੇ ਉਹਨੂੰ ਇੱਕ ਗੱਲ ਪੁੱਛੋ ਕਿ ਬਾਪੂ ਤੇਰੀ ਸੱਤਰ ਸਾਲ ਉਮਰ ਹੋ ਗਈ, ਇਹਦੇ ਵਿੱਚ ਕਦੇ ਤਾਸ਼ ਖੇਡਦਿਆਂ ਨੂੰ ਚੱਕਿਆ? ਉਹ ਕਹਿਣਗੇ ਵਾਧੂ ਵਾਰੀ ਚੱਕਿਆ। ਫਿਰ ਕਿਸੇ ਪਿੰਡ ਦੇ ਸਰਪੰਚ ਨੂੰ ਪੁੱਛ ਲਓ ਕਿ ਤਾਸ਼ ਖੇਡਣ ਵਾਲਿਆਂ ਨੂੰ ਚੱਕਿਆ? ਉਹ ਕਹਿਣਗੇ ਵਾਧੂ ਵਾਰੀ ਚੱਕਿਆ। ਪਰ ਅੱਜ ਤੱਕ ਜਿਹੜੀ ਵੀ ਤਾਸ਼ ਦੀ ਕੰਪਨੀ ਆ, ਚਾਹੇ ਉਹ ਟਰੈਕਟਰ, ਚਾਹੇ ਪੰਜ ਸੌ ਪਚਵੰਜਾ, ਜਿੰਨੀਆਂ ਵੀ ਤਾਸ਼ਾਂ, ਉਹਨਾਂ ਦੀਆਂ ਕਦੇ ਕੰਪਨੀਆਂ ਬੰਦ ਹੋਈਆਂ? ਤੁਸੀਂ ਆਪ ਦੱਸੋ। ਇਹ ਫਿਲਮਾਂ ਦੇ ਵਿੱਚ, ਕਲੱਬਾਂ ਦੇ ਵਿੱਚ ਵੀ ਵਿਖਾਉਂਦੇ ਆ ਤਾਸ਼ ਖੇਡਦੇ, ਕੀ ਅੱਜ ਤੱਕ ਤਾਸ਼ ਕੰਪਨੀ ਬੰਦ ਹੋ ਗਈ ਆ? ਤੇ ਜਿਹੜੇ ਖੇਡਣ ਵਾਲੇ ਆ, ਬਣਾਉਣ ਵਾਲੇ ਨਹੀਂ ਚੱਕੇ ਗਏ, ਖੇਡਣ ਵਾਲੇ ਜਿਹੜੇ ਕਹਿ ਲਓ ਖੇਡਣ ਵਾਲੇ ਜਿਹੜੇ ਖੇਡੀ ਜਾਂਦੇ ਆ ਉਹ ਚੱਕੇ ਗਏ। ਸੱਟਾ ਲਾਉਣ ਵਾਲਿਆਂ ਨੂੰ ਚੱਕ ਲਿਆ ਜਾਂਦਾ। ਇਹ ਨੋਟ ਕਰੋ ਗੱਲ, ਸੱਟਾ ਲਾਉਣ ਵਾਲਿਆਂ ਨੂੰ ਚੱਕ ਲਿਆ ਜਾਂਦਾ ਤੇ ਸੱਟਾ ਜਿਹੜੇ ਪਿੰਡ 'ਚ ਲਵਾਈ ਜਾਂਦੇ ਹੁੰਦੇ ਉਹਨਾਂ ਨੂੰ ਵੀ ਚੱਕ ਲਿਆ ਜਾਂਦਾ। ਤੁਹਾਡਾ ਤਜਰਬਾ ਹੋਊਗਾ। ਇਹ ਪੰਜਾਬ ਦੇ ਲੋਕੋ, ਆਪਦੇ ਬਜ਼ੁਰਗਾਂ ਨੂੰ ਗੱਲਾਂ ਪੁੱਛੋ, ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਗੱਲਾਂ ਹੋਈਆਂ ਤੇ ਤੁਹਾਡੇ ਬਜ਼ੁਰਗਾਂ ਦੀ ਜ਼ਿੰਦਗੀ ਦੇ ਵਿੱਚ ਵੀ ਇਹ ਗੱਲਾਂ ਹੋਈਆਂ, ਪਰ ਆਹ ਗੱਲ ਕਦੇ ਨਹੀਂ ਹੋਈ ਕਿ ਨੈੱਟ ਤੇ ਸੱਟਾ ਸ਼ੋਅ ਦੇ ਰਿਹਾ ਹੋਵੇ ਤੇ ਕੋਈ ਆਵਾਜ਼ ਕਿਸੇ ਨੇ ਬੰਦ ਹੀ ਕਰਾਤੀ ਹੋਵੇ ਜਾਂ ਦਸਾਵਰ ਦਿੱਲੀ ਸੱਟਾ ਫਲਾਨਾ ਕਿਹੜਾ ਇਹ ਬੰਦ ਕਰਾਤਾ ਹੋਵੇ।
ਇਹ ਸਿਰਫ ਤੇ ਸਿਰਫ ਲੋਕਾਂ ਨੂੰ, ਜਿਹੜੇ ਵਿਚਾਰੇ ਆਮ ਭੋਲੇ ਭਾਲੇ ਆ, ਉਹਨਾਂ ਨੂੰ ਗੁੰਮਰਾਹ ਕਰਨ ਵਾਸਤੇ ਬਹੁਤ ਕੁਝ ਖੇਡਿਆ ਜਾਂਦਾ। ਜਿਵੇਂ ਮੇਰੇ ਤੇ ਪਰਚਾ ਪਾ ਕੇ ਇਹ ਕਹਿਤਾ ਕਿ ਜੀ ਇਹ ਤਾਂ ਇਹਨਾਂ ਦਾ ਪਿਸਟਲ ਰਿਵਾਲਵਰ ਲਾ ਲਿਆ ਸੀ ਸਿਰ ਨੂੰ, ਆਖੇ ਦੁਬਾਰਾ ਬੋਲੀ ਕਰਾਓ, ਤੇ ਪਿਸਟਲ ਮੇਰਾ ਦੂਜੇ ਦਿਨੋਂ ਮੇਰੇ ਕੋਲੋਂ ਮੰਗਵਾਇਆ ਜਾਂਦਾ, ਆਖੇ ਤੇਰੀ ਜ਼ਮਾਨਤ ਨਹੀਂ ਹੋਣੀ ਤੇ ਸਾਨੂੰ ਅਸਲਾ ਤੂੰ ਫੜਾ ਦੇ। ਮੈਨੂੰ ਕੀ ਪਤਾ ਸੀ ਵੀ ਭਾਈ ਇਹ ਜਿਹੜਾ ਕਹਿ ਲੋ ਵੀ ਥੋੜੇ ਪਿਆਰ ਨਾਲ ਵੀ ਕੁੱਟ ਲੈਂਦੇ ਆ। ਮੈਂ ਉਹ ਪਿਆਰ ਦਾ ਜਿਹੜਾ ਮੈਨੂੰ ਕੁੱਟਿਆ, ਉਹ ਪਿਆਰ ਦੇ ਕੁੱਟਣ ਦੇ ਨਾਲ ਕਰਕੇ ਮਸਲਾ ਫੜਾਤਾ, ਉਹ ਉਹਨਾਂ ਨੇ ਬਰਾਮਦ ਪਾਤਾ। ਭਾਈ ਸਾਹਿਬ, ਜਿਹੜਾ ਕੋਈ ਪੰਜਾਬ ਨੂੰ ਬਚਾ ਰਿਹਾ, ਤੁਸੀਂ ਉਹਨਾਂ ਤੇ ਝੂਠੇ ਪਰਚੇ ਪਵਾ ਦਿੰਨੇ ਆ, ਪਰ ਅੱਜ ਤੱਕ ਇਤਿਹਾਸ ਗਵਾਹ, ਜਿਨ੍ਹਾਂ ਨੇ ਪੰਜਾਬ ਨੂੰ ਉਜਾੜਿਆ, ਜਿਨ੍ਹਾਂ ਨੇ ਪੰਜਾਬ ਨੂੰ ਤਬਾਹ ਕੀਤਾ, ਉਹਨਾਂ ਦਾ ਅੱਜ ਤੱਕ ਵੀ ਕਿਸੇ ਪਰਚੇ 'ਚ ਨਾਮ ਨਹੀਂ ਬੋਲਦਾ। ਅੱਜ ਤੱਕ ਵੀ ਕੋਈ ਚਿੱਟੇ ਦਾ ਮੋਢੀ ਫੜ ਕੇ ਦਿੱਤਾ ਹੋਵੇ ਸਾਨੂੰ, ਅੱਜ ਤੱਕ ਵੀ ਜਿਹੜੀਆਂ ਗੋਲੀਆਂ ਦੇ ਲੋਕਾਂ ਦੇ ਪਰਚੇ ਪਾਏ ਜਾਂਦੇ ਆ, ਜੇਕਰ ਉਹ ਇੰਨੀਆਂ ਮਾੜੀਆਂ, ਜਾਂ ਤਾਂ ਫਿਰ ਕੰਪਨੀਆਂ ਹੀ ਬੰਦ ਕਰਾਓ, ਉਹ ਗੋਲੀ ਬੰਦ ਕਰਾਓ। ਨਸ਼ਾ ਤਾਂ ਮਾੜਾ, ਪਰ ਪੀਣ ਵਾਲਿਆਂ ਨੂੰ ਜੇਕਰ ਚੱਕਦੇ ਹੁੰਦੇ ਤਾਂ ਸਾਰੀਆਂ ਜੇਲ੍ਹਾਂ ਭਰੀਆਂ ਜਾਣੀਆਂ ਸੀ ਤੇ ਜੇਲ੍ਹਾਂ ਦੇ ਉੱਤੇ ਵੀ ਬੰਦੇ ਬਿਠਾਇਆ ਕਰਨੇ ਸੀ। ਪੀਣ ਵਾਲਿਆਂ ਦਾ ਰੌਲਾ ਤਾਂ ਇੱਥੇ ਪੀਣ ਵਾਲੇ ਦਾ ਨਾ ਕਿ ਜੀ ਹਾਂਜੀ ਇਹ ਤਾਂ ਪੋਜ਼ਿਟਿਵ ਆ ਗਏ ਆ, ਇਹ ਤਾਂ ਡਰੱਗਸ ਲੈਂਦੇ ਆ ਤਾਂ, ਪਰ ਰੌਲਾ ਇੱਥੇ ਆ ਜੇ ਡਰੱਗਸ ਲੈਂਦੇ ਆ ਤੇ ਜਿਹੜੇ ਦੂਜੇ ਪੰਜਾਬ ਦੇ ਨੌਜਵਾਨ ਪੀ ਜਾਂਦੇ ਆ, ਡੇਲੀ ਮੌਤਾਂ ਹੋ ਰਹੀਆਂ, ਉਹਨਾਂ ਨੂੰ ਕਿਉਂ ਨਹੀਂ ਚੱਕਿਆ ਜਾ ਰਿਹਾ? ਆਜੋ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਪੀਂਦੇ, ਚੱਕ ਲਓ ਉਹਨਾਂ ਨੂੰ। ਮੈਂ ਤਾਂ ਕਈ ਵਾਰ ਥਾਣੇ ਜਾ ਕੇ ਆਇਆ ਕਿ ਯਾਰ ਵੀ ਆਹ ਫਲਾਨੇ ਥਾਂ ਤੋਂ ਚੋਰੀ ਹੋ ਗਈ ਆ, ਉਹ ਕਹਿੰਦੇ ਯਾਰ ਕਰੀਏ ਕੀ ਉਹਨਾਂ ਦਾ, ਤੂੰ ਦੱਸ। ਫਿਰ ਮੈਂ ਵੀ ਕਹਿੰਦਾ, ਫਿਰ ਮੈਂ ਕਿਹਾ ਜਿਹੜੇ ਵੇਚਦੇ ਉਹਨਾਂ ਨੂੰ ਫੜ ਲਓ। ਤੇ ਪਰ ਚੱਕਰ ਕੀ ਆ, ਪੱਤਾ ਫੜਦੇ ਆ, ਮੁੱਢ ਅੱਜ ਤੱਕ ਨਹੀਂ ਫੜਿਆ ਗਿਆ। ਪੱਤਾ ਕਿਹਨੂੰ ਕਹਿ ਰਿਹਾ ਮੈਂ? ਪੱਤਾ ਇਹਨੂੰ ਕਹਿ ਰਿਹਾ, ਆਹ ਨੋਟ ਕਰੋ ਗੱਲ, ਆਹ ਪੱਤਾ ਫੜ ਲਿਆ ਟੀਸੀ ਵਾਲਾ, ਇਹ ਇਹ ਇਹਨੂੰ ਭਲਾ ਪੱਤੇ ਸੂਤ ਵੀ ਦਿਓ ਤਾਂ ਵੀ ਇਹ ਦਰਖਤ ਖਰਾਬ ਨਹੀਂ ਹੋਣਾ। ਜਦੋਂ ਇਹਨੂੰ ਮੁੱਢੋਂ ਪੱਟਾਂਗੇ ਨਾ, ਇਹ ਉਦੋਂ ਦਰਖਤ ਸੁੱਕੂਗਾ। ਤੇ ਨਸ਼ੇ ਵਾਲਾ ਦਰਖਤ ਓਨਾ ਚਿਰ ਹਰਾ ਭਰਾ ਰਹੂਗਾ ਜਿੰਨਾ ਚਿਰ ਤੁਸੀਂ ਮੋਢੀ ਨੂੰ ਨਹੀਂ ਫੜਦੇ। ਹੁਣ ਇਸ ਗੱਲ ਦਾ ਇਹ ਆ ਕਿ ਆਪੇ Amritpal ਦਾ ਜਿਹੜਾ ਨਾਮ ਆ ਉਹ ਖਰਾਬ ਹੋ ਜੇ। ਮੈਂ ਤਾਂ Amritpal ਦੇ ਹੱਕ ਦੇ ਵਿੱਚ ਅੰਮ੍ਰਿਤਸਰ ਵੀ ਗਿਆ ਸੀ, ਪਰ ਜਦੋਂ ਭਾਈ ਸਾਡੇ ਵਰਗਿਆਂ ਤੇ ਪਰਚੇ ਪੈਂਦੇ ਆ, ਉਦੋਂ ਕਿਸੇ ਦਾ ਕੋਈ ਪਰਿਵਾਰ ਸਾਡੇ ਮਗਰ ਤਾਂ ਨਹੀਂ ਖੜਦਾ ਆ ਕੇ। ਇਹ ਨੋਟ ਕਰੋ ਗੱਲ। ਪਰ ਇੱਥੇ ਗੱਲ ਇਹ ਆ ਕਿ ਜੇ ਕੋਈ ਭਰਾਵੋ ਪੰਜਾਬ ਬਚਾਉਣ ਦੀ ਗੱਲ ਕਰਦਾ ਤੇ ਤੁਸੀਂ ਉਹਨੂੰ ਬਚਾ ਲਿਆ ਕਰਨ ਦਿਓ। ਇਤਿਹਾਸ ਗਵਾਹ, ਅੱਜ ਭਾਵੇਂ ਉਹਨਾਂ ਨੂੰ ਆਪਾਂ ਉਹਨਾਂ ਦੇ ਦਿਨ ਯਾਦ ਕਰਦੇ ਆ, ਅੱਜ ਭਾਵੇਂ ਆਪਾਂ ਉਹਨਾਂ ਨੂੰ ਸਲਾਮ ਕਰਦੇ ਆ, ਚਾਹੇ ਭਗਤ ਸਿੰਘ ਦੀ ਗੱਲ ਕੀਤੀ ਜਾਵੇ, ਚਾਹੇ ਸ਼ਹੀਦ ਊਧਮ ਸਿੰਘ ਦੀ ਗੱਲ ਕੀਤੀ ਜਾਵੇ, ਪਰ ਉਹਨਾਂ ਟਾਈਮਾਂ ਦੇ ਵਿੱਚ ਉਹ ਵੀ ਸਰਕਾਰਾਂ ਸੀ ਜਿਨ੍ਹਾਂ ਨੇ ਜ਼ੁਲਮ ਢਾਏ, ਤੇ ਅੱਜ ਤੁਸੀਂ ਵੀ ਸਰਕਾਰਾਂ ਜਿੰਨੇ ਜ਼ੁਲਮ ਤੁਸੀਂ ਢਾਹ ਸਕਦੇ ਆ, ਤੁਸੀਂ ਸਿੱਧੀਆਂ ਗੋਲੀਆਂ ਨਹੀਂ ਮਰਵਾ ਸਕਦੇ। ਤੁਹਾਡੇ ਕੋਲ ਪਰਚੇ ਦੀ ਅਥਾਰਟੀ ਆ, ਪੁਲਿਸ ਤੁਹਾਡੀ ਆ, ਤੁਸੀਂ ਪਰਚੇ ਪਵਾ ਕੇ ਲੋਕਾਂ ਨੂੰ ਐ ਠੰਡੇ ਮੱਤੇ ਕਰਦੇ ਆ, ਫਿਰ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਗੁੰਮ ਜਿਹੜਾ ਕਹਿ ਲਓ ਵੀ ਤੰਗ ਪਰੇਸ਼ਾਨ ਕਰਵਾਉਂਦੇ ਆ। ਇਹਦਾ ਕਾਰਨ ਕਿ ਤੁਸੀਂ ਜੇਲ੍ਹਾਂ 'ਚ ਹੀ ਸਿੱਟ ਸਕਦੇ ਆ। ਇਹ ਮੈਂ ਫਿਰ ਤੋਂ ਕਹਿ ਰਿਹਾ ਕਿ ਅੱਜ ਇਹ ਗੱਲ ਆ ਰਹੀ ਏ ਕਿ ਜਿਸ ਵਿਅਕਤੀ ਨੂੰ ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਹੋਵੇ ਤੇ ਅੱਜ ਉਹ ਵਿਅਕਤੀ ਜੇਲ੍ਹਾਂ 'ਚ ਸੜ ਰਿਹਾ ਹੋਵੇ, ਤੇ ਫਿਰ ਇਹ ਹਕੂਮਤਾਂ ਦਾ ਧੱਕਾ ਨਹੀਂ ਤੇ ਧੱਕਾ ਹੋਰ ਕਿਵੇਂ ਹੁੰਦਾ? ਅੱਜ ਅੱਜ ਉਹੀ ਮੰਤਰੀ ਉਹਨਾਂ ਨੂੰ ਸਲੂਟ ਮਾਰਦੇ ਆ ਜਿਨ੍ਹਾਂ ਨੇ ਜਨਰਲ ਡਾਇਰ ਹੋਰਾਂ ਦੇ ਖਿਲਾਫ ਲੜਾਈਆਂ ਲੜੀਆਂ, ਪਰ ਅੱਜ ਸਲੂਟ ਤਾਂ ਜ਼ਰੂਰ ਉਹਨਾਂ ਨੂੰ ਮਾਰੀ ਜਾਂਦੇ ਆ, ਪਰ ਜਨਰਲ ਅਡੈਰ ਹੋਰਾਂ ਤੋਂ ਘੱਟ ਸਾਡੀ ਸਰਕਾਰ ਨਹੀਂ ਅੱਜ। ਇਹ ਹੋ ਕੀ ਰਿਹਾ? ਅਸੀਂ ਵੀ ਪੰਜਾਬ ਸਰਕਾਰ ਦਾ ਸਾਥ ਦੇਵਾਂਗੇ, ਹੱਥ ਖੜੇ ਕਰਕੇ ਨਾਲ ਚੱਲਾਂਗੇ ਕਿ ਹਾਂ ਅਸੀਂ ਪੰਜਾਬ ਸਰਕਾਰ ਦੇ ਨਾਲ ਆ, ਪਰ ਚਿੱਟਾ ਬੰਦ ਆ, ਨਸ਼ਾ ਬੰਦ ਪੰਜਾਬ ਚੋਂ ਬੰਦ ਕਰਾਵੇ। ਪੀਣ ਵਾਲਿਆਂ ਦੀ ਜੇਕਰ ਗੱਲ ਹੁੰਦੀ ਆ ਤਾਂ ਫਿਰ ਪੀਣ ਵਾਲਿਆਂ ਦੀਆਂ ਤਾਂ ਮੌਤਾਂ ਵੀ ਹੋ ਰਹੀਆਂ। ਅੱਜ ਤੱਕ ਕੋਈ ਨਸ਼ਾ ਤਸਕਰ ਤੇ ਤਿੰਨ ਸੌ ਦੋ ਦਾ ਪਰਚਾ ਪਿਆ ਹੋਵੇ, ਅੱਜ ਤੱਕ ਕੋਈ ਮੁੱਖ ਮੰਤਰੀ ਤੇ ਪਰਚਾ ਪਿਆ ਹੋਵੇ ਕਿ ਤੇਰਾ ਰਾਜ ਆ, ਆ ਵੇਖ ਕਿੰਨੀਆਂ ਮੌਤਾਂ ਹੋ ਗਈਆਂ। ਇੱਥੇ ਤਾਂ ਸਬੂਤ ਹਲੇ ਕੋਈ ਇਕੱਠੇ ਕਰਨੇ ਪੈਣਗੇ, ਪਰ ਇੱਕ ਸਿੱਧਾ ਸਿੱਧਾ ਸਬੂਤ, ਇੱਕ ਗੁਰਸਿੱਖ ਬੀਬੀ ਜਿਹੜੀ ਪ੍ਰੋਫੈਸਰ ਬਲਜਿੰਦਰ ਕੌਰ ਸੀ ਖਣੀ, ਉਹਨੇ ਚਿੱਠੀ ਲਿਖ ਕੇ ਕਹਿਤਾ ਸੀ ਕਿ ਮੇਰੀ ਮੌਤ ਦਾ ਜ਼ਿੰਮੇਦਾਰ ਹਰਜੋਤ ਬੈਂਸ ਆ ਸਿੱਖਿਆ ਮੰਤਰੀ। ਤੁਸੀਂ ਦੱਸੋ ਉਹਦੇ ਤੇ ਤਿੰਨ ਸੌ ਦੋ ਦਾ ਪਰਚਾ ਹੋਇਆ? ਨਹੀਂ ਹੋਇਆ, ਕਿਉਂਕਿ ਉਹ ਸਰਕਾਰ ਆ ਖੁਦ ਅੱਜ। ਤੇ ਜਿਹੜੇ ਬੰਦੇ ਸਰਕਾਰ ਦੇ ਕੰਮਾਂ ਦੇ ਖਿਲਾਫ ਜਾਂਦੇ ਆ ਉਹਨਾਂ ਤੇ ਪਰਚੇ ਪਾਏ ਜਾਂਦੇ ਆ। ਮੈਂ ਵੀ ਸਰਕਾਰ ਦੇ ਕੰਮ ਦੇ ਖਿਲਾਫ ਗਿਆ ਜਿਹੜਾ ਗਲਤ ਹੋ ਰਿਹਾ ਸੀ। ਬਿਨਾਂ ਬੋਲੀ ਤੋਂ ਜ਼ਮੀਨ ਰੱਖੀ ਗਈ ਝਾੜੂ ਵਾਲਿਆਂ ਦੇ ਬੰਦਿਆਂ ਵੱਲੋਂ। ਉਲਟਾ ਮੈਨੂੰ ਇਹ ਕਿਹਾ ਗਿਆ ਕਿ ਆ ਜਾ ਅੱਜ ਬੋਲੀ ਹੋ ਕਰਾ ਦਿੰਦੇ ਆ। ਫਿਰ ਮੈਨੂੰ ਗੁੰਮਰਾਹ ਕੀਤਾ ਗਿਆ, ਮੇਰੇ ਨਾਲ ਲੜਾਈ ਝਗੜਾ ਕੀਤਾ ਗਿਆ ਤੇ ਪਰਚਾ ਝੂਠਾ ਕਰਾਇਆ ਗਿਆ। ਅਸੀਂ ਕਿਵੇਂ ਮੰਨ ਲਈਏ ਕਿ ਜਿਹੜੇ ਤੁਸੀਂ ਪਰਚੇ ਕਰਾ ਰਹੇ ਹੋ ਸੱਚੇ ਆ?
ਕਿਵੇਂ ਮੰਨਗੇ ਅਸੀਂ? ਸਾਨੂੰ ਜੇਕਰ ਮੇਰੇ ਵਰਗੇ ਆਮ ਜਿਹੇ ਬੰਦਿਆਂ ਤੇ ਆਹ ਧਾਰਾਂ ਲਾ ਕੇ ਨਜਾਇਜ਼ ਫਸਾਇਆ ਜਾ ਸਕਦਾ, ਵਿੱਚ ਲਿਖਿਆ ਜਾ ਸਕਦਾ ਕਿ ਪੁਲਿਸ ਦੇ ਨਾਲ ਹੱਥੋਂ ਪਾਈ ਹੋ ਗਏ, ਮਸਾਂ ਗ੍ਰਿਫਤਾਰ ਕੀਤਾ, ਤੇ ਸੱਚ ਇਹ ਸੀ ਕਿ ਲੜਾਈ ਕੋਈ ਹੋਈ ਨਹੀਂ ਸੀ। ਮੈਂ ਕਾਰ ਦੇ ਵਿੱਚ ਪੁਲਿਸ ਵਾਲਿਆਂ ਦੀ ਬਹਿ ਕੇ ਐਸਐਚਓ ਦੇ ਨਾਲ ਗਿਆ ਤੇ ਐਸਐਚਓ ਤਾਂ ਜਾ ਕੇ ਮੈਨੂੰ ਦਾਬੇ ਮਾਰਦਾ ਹੋਵੇ, ਹਵਾਲਾਤ ਚ ਨਾ ਪਾਵੇ ਤਾਂ ਜਾ ਕੇ ਦਾਬੇ ਮਾਰਦਾ ਹੋਵੇ। ਮੈਂ ਕਿਹਾ ਤੁਸੀਂ ਜਿਹੜਾ ਪਰਚਾ ਪਾਇਆ, ਆਹ ਗੱਲਾਂ ਤਾਂ ਹੋਈਆਂ ਹੀ ਨਹੀਂ। ਭਰਾਵੋ, ਮੇਰੀ ਇੰਨੀ ਕੁ ਬੇਨਤੀ ਆ, ਇਤਿਹਾਸ ਗਵਾਹ, ਰਾਜੇ ਮਹਾਰਾਜਿਆਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ ਅੱਜ ਤੱਕ ਉਹੀ ਕੰਮ ਹੋ ਰਿਹਾ ਜਿਵੇਂ ਰਾਜੇ ਮਹਾਰਾਜਿਆਂ ਵੇਲੇ ਹੁੰਦਾ ਸੀ। ਰਾਜਾ ਹੁੰਦਾ ਸੀ ਕੱਲਾ ਜਣਾ, ਪਰਜਾ ਬਹੁਤ ਸੀ। ਰਾਜਾ ਕੱਲਾ ਸੀ ਔਰ ਪਰਜਾ ਬਹੁਤ ਸੀ। ਜੇਕਰ ਉਹ ਪਰਜਾ ਸਾਰੀ ਉਹ ਤੇ ਅਟੈਕ ਕਰਦੀ ਤਾਂ ਕੀ ਦਾ, ਪਰ ਉਹਨੇ ਕੀ ਕਿਹਾ ਵੀ ਇਹਨਾਂ ਚੋਂ ਸਿਪਾਹੀ ਕੱਢੋ, ਇਹਨਾਂ ਚੋਂ ਮੇਰੀ ਰੱਖਿਆ ਵਾਸਤੇ ਬੰਦੇ ਕੱਢੋ। ਉਹੀ ਬੰਦੇ ਕੱਢ ਕੇ ਆਪਦੀ ਪਰਜਾ ਤੇ, ਜਿਵੇਂ ਕਈ ਆਪਣੇ ਅੰਗਰੇਜ਼ਾਂ ਦੇ ਨਾਲ ਭਰਤੀ ਹੋ ਕੇ ਤੇ ਆਪਣਿਆਂ ਤੇ ਜ਼ੁਲਮ ਢਾ ਦਿੰਦੇ ਸੀ, ਉਹੀ ਕੰਮ ਅੱਜ ਫਿਰ ਹੋ ਰਿਹਾ। ਇਹ ਸਦੀਆਂ ਤੋਂ ਲੈ ਕੇ ਅੱਜ ਤੱਕ ਹੋ ਰਿਹਾ, ਪਰ ਕਿੰਨਾ ਕੁ ਚਿਰ ਚੱਲੂਗਾ ਮੈਨੂੰ ਤੇ ਸਮਝ ਕਿ ਚੱਲੀ ਆ ਰਿਹਾ, ਬੰਦ ਹੋਣ ਦਾ ਨਾਂ ਨਹੀਂ ਹੋ ਰਿਹਾ। ਜਿਹੜਾ ਤਗੜਾ ਉਹਦੇ ਭਾਈ ਸਭ ਕੁਝ ਹੋ ਰਿਹਾ। ਪਰ ਸਾਫ਼ ਜਿਹੀ ਗੱਲ ਇਹ ਆ ਵੀ ਜੇਲ੍ਹਾਂ ਦੇ ਵਿੱਚ ਗੁਨਾਹਗਾਰਾਂ ਨੂੰ ਸਿੱਟੋ, ਜਿਹੜੇ ਵਿਚਾਰੇ ਬੇਗੁਨਾਹ, ਜਿਨ੍ਹਾਂ ਨੇ ਕੋਈ ਗੁਨਾਹ ਹੀ ਨਹੀਂ ਕੀਤਾ, ਉਹਨਾਂ ਨੂੰ ਅੰਦਰ ਸਿੱਟ ਸਿੱਟ ਕੇ ਇਹ ਨਾ ਕਹੋ, ਫਿਰ ਉੱਥੇ ਐਂ ਲੱਗਦਾ ਕਿ ਜਿਵੇਂ ਸਾਰੇ ਬੇਕਸੂਰ ਫਸੇ ਹੁੰਦੇ ਆ। ਇਹ ਬੇਨਤੀ ਆ, ਮੇਰੀਆਂ ਗੱਲਾਂ ਹੋ ਸਕਦਾ ਕਿਸੇ ਨੂੰ ਸਮਝ ਆਉਣ ਜਾਂ ਨਾ ਆਉਣ, ਪਰ ਜਿੰਨੇ ਕੁ ਮੇਰੇ ਸਵਾਲ ਸੀ ਮੈਂ ਸਰਕਾਰ ਨੂੰ ਕਰਤੇ ਆ ਕਿ ਜਿਹੜਾ ਵੀ ਕੋਈ ਪੰਜਾਬ ਨੂੰ ਬਚਾਉਣ ਵਾਸਤੇ ਆਉਂਦਾ ਉਹਨੂੰ ਜੇਲ੍ਹਾਂ 'ਚ ਨਾ ਸਿੱਟਿਆ ਕਰੋ। ਉਹਨਾਂ ਦੇ ਮੈਂ ਕਹਿੰਦਾ ਵੀ ਲੋਕ ਜਿਤਾ ਕੇ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੇ ਹੁੰਦੇ ਆ, ਲੋਕ ਉਹਨਾਂ ਨੂੰ ਜਿਤਾ ਕੇ ਕੁਛ ਨਾ ਕੁਛ ਸਵਾਰਨਾ ਚਾਹੁੰਦੇ ਹੁੰਦੇ, ਜਿਵੇਂ ਤੁਹਾਨੂੰ ਬਾਨਵੇਂ ਐਮਐਲਏ ਦੇ ਕੇ ਸਵਾਰਨਾ ਚਾਹਿਆ, ਪਰ ਨਹੀਂ। ਹੁਣ ਮੈਂ ਤੇ ਇਹੀ ਕਹੂੰਗਾ ਕਿ ਧੱਕੇ ਨਾ ਕਰੋ, ਪੰਜਾਬ ਬਚਾਓ। ਪੰਜਾਬ ਬਚਾਉਣ 'ਚ ਆਪਾਂ ਨੂੰ ਸਾਰਿਆਂ ਨੂੰ ਰਲਣਾ ਚਾਹੀਦਾ ਤੇ ਆਪਾਂ ਉਹੀ ਕੰਮ ਕਰ ਰਹੇ ਹਾਂ ਜਿਹੜੇ ਪਹਿਲਾਂ ਦੀਆਂ ਸਰਕਾਰਾਂ ਵੇਲੇ, ਪਹਿਲਾਂ ਸਦੀਆਂ ਪਹਿਲਾਂ ਹੁੰਦਾ ਸੀ, ਅੱਜ ਵੀ ਕੰਮ ਉਹੀ ਹੋ ਰਿਹਾ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਨਸ਼ੇ ਪੀਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਫਿਰ ਮੈਂ ਕਹੂੰਗਾ ਵੀ ਜਿੰਨੀ ਨੌਜਵਾਨੀ ਆ ਪੰਜਾਬ ਦੀ, ਅੱਧੇ ਨਾਲੋਂ ਜ਼ਿਆਦਾ ਅੱਜ ਨਸ਼ੇ ਤੇ ਲੱਗੀ ਪਈ ਆ। ਕਰੋ ਅੱਜ ਉਹਨਾਂ ਨੂੰ ਗ੍ਰਿਫਤਾਰ। ਸ਼ਰਾਬ ਹੀ ਇੱਕ ਨਸ਼ਾ ਪੀਣ ਵਾਲਿਆਂ ਨੂੰ ਕਰੋ। ਠੇਕੇ ਤਾਂ ਸ਼ਰਾਬ ਦੇ ਜਿਹੜੇ ਸਰਕਾਰ ਨੇ ਖੋਲ੍ਹੇ ਹੋਣ, ਬੀੜੀਆਂ ਦੇ ਮੰਡਲ ਦੁਕਾਨਾਂ ਤੇ ਪਏ ਹੋਣ, ਜਰਦੇ ਦੀਆਂ ਪੁੜੀਆਂ ਜਿਨ੍ਹਾਂ ਦੇ ਨਾਲ ਕੈਂਸਰ ਹੁੰਦਾ, ਤੁਸੀਂ ਆਪ ਹੀ ਕਹਿੰਦੇ ਆ, ਖਬਰਾਂ ਆਉਂਦੀਆਂ, ਉਹ ਕੈਂਸਰ ਦੀਆਂ ਬਿਮਾਰੀਆਂ ਦੁਕਾਨਾਂ ਤੇ ਪਈਆਂ ਹੋਣ, ਉਹ ਸਰਕਾਰ ਕਿਵੇਂ ਨਸ਼ੇ ਦੇ ਵਿਰੁੱਧ ਜਾ ਸਕਦੀ ਆ? ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।